ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ Dashmesh tarna dal, ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਘਰੇਟਾ 1300 ਘੋੜਸਵਾਰ, ਮੌਜੂਦਾ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ। ਸੋ ਅੱਜ ਅਸੀਂ ਉਹਨਾਂ ਲੋਕਾਂ ਨੂੰ ਤਾੜਨਾ ਕਰਨ ਲੱਗੇ ਹਾਂ ਕਿ ਜਿਹੜੇ ਲੋਕ ਸਾਡੇ ਦਲ ਪੰਥ ਦੇ ਸਿੰਘਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹਨ, ਜਿਵੇਂ ਕਿ ਸ਼੍ਰੋਮਣੀ ਪੰਥ ਅਕਾਲੀ Dashmesh tarna dal ਦੇ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲਿਆਂ ਵੱਲੋਂ ਥਾਪੇ ਗਏ ਪੰਜਾਬ ਭਾਰਤ ਦੇ ਰਿਪੋਰਟਰ ਭਾਈ ਬਲਵਿੰਦਰ ਸਿੰਘ ਜੀ ਰੰਘਰੇਟਾ ਸਾਹਿਬ ਅਤੇ ਜਥੇਦਾਰ ਲਖਵਿੰਦਰ ਸਿੰਘ ਜੀ ਜਾਣੀਆਂ, ਜੋ ਕਿ ਜ਼ਿਲ੍ਹਾ ਜਥੇਦਾਰ ਹਨ Dashmesh tarna dal ਦੇ ਅੰਮ੍ਰਿਤਸਰ ਦੇ, ਉਹਨਾਂ ਨੂੰ ਜਿਹੜੀਆਂ ਵਾਰ-ਵਾਰ ਫੋਨਾਂ ਤੇ ਅਤੇ ਉੱਦਾਂ ਜਾ ਜਾ ਕੇ ਉਹਨਾਂ ਦੇ ਪੜਾਵਾਂ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਆ, ਜੋ ਕਿ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੁਹਾਡੀਆਂ ਧਮਕੀਆਂ। ਜੋ ਕਿ ਸਾਨੂੰ ਉਹਨਾਂ ਨੇ ਫੋਨਾਂ ਤੇ ਵੀ ਦੱਸਿਆ, ਦੋ ਚਾਰ ਦਿਨਾਂ ਤੋਂ ਦੱਸ ਰਹੇ ਹਨ ਕਿ ਬਾਬਾ ਜੀ, ਇਹ ਬੰਦੇ ਜਿਹੜੇ ਆਣ ਕੇ ਸਾਡੇ ਤੇ ਹਮਲਾ ਕਰਨਾ ਚਾਹੁੰਦੇ ਹਨ ਅਤੇ ਸਾਨੂੰ ਡਰਾਉਣ ਧਮਕਾਉਣ ਜਿਹੜਾ ਕਰ ਰਹੇ ਹਨ ਫੋਨਾਂ ਦੇ ਉੱਤੇ, ਜੋ ਕਿ ਤੁਹਾਨੂੰ ਮੈਂ ਸਖਤ ਤੋਂ ਸਖਤ ਤਾੜਨਾ ਕਰਦਾ। ਇਹ ਨਾ ਸੋਚੋ ਸਾਨੂੰ ਪਤਾ ਨਹੀਂ ਤੁਸੀਂ ਕੌਣ ਜੇ। ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੁਹਾਡੇ ਪਿੱਛੇ ਜਿਹੜਾ ਚਮਗਿੱਦੜ ਆ ਨਾ, ਜਿਹੜਾ ਗਿੱਦੜ ਆ, ਉਹਨੂੰ ਅਸੀਂ ਜਾਣਦੇ ਆਂ, ਉਹਦਾ ਬੈਕਗਰਾਉਂਡ ਜਾਣਦੇ ਅਸੀਂ। ਕੌਣ ਆ ਉਹ ਜਿਹੜਾ ਤੁਹਾਡੇ ਅੰਦਰ ਬੋਲਣ ਡਿਆ? ਉਹਨੇ ਤੇ ਜਿਹੜਾ ਜੇਲ੍ਹਾਂ ਦੀਆਂ ਦਾਲਾਂ ਪੀਣੀਆਂ ਪੀਣੀਆਂ, ਅੱਗੇ ਉੱਤੇ ਕਾਨੂੰਨੀ ਕਾਰਵਾਈਆਂ ਚੱਲਣ ਡੀਆਂ। ਅੱਗੇ ਵੀ ਜਿਹੜਾ ਆ ਉਹਨੇ ਬੰਦਾ ਮਾਰਿਆ ਬਟਾਲੇ ਦੇ ਅੰਦਰ ਤੇ 302 ਦਾ ਮੁਕੱਦਮਾ ਦਰਜ ਹੋਇਆ। ਹੋਰ ਵੀ ਮੁਕੱਦਮੇ ਉਹਦੇ ਉੱਤੇ ਦਰਜ ਹਨ ਪੰਜਾਬ ਭਰ ਦੇ ਅੰਦਰ ਅਤੇ ਅਸੀਂ ਵੀ ਉਹਦੇ ਉੱਤੇ ਮੁਕੱਦਮੇ ਦਰਜ ਕਰਵਾਏ ਹਨ। ਪਰ ਇਹ ਗੱਲ ਸੋਚ ਲਓ, ਜਿਹੜੇ ਤੁਸੀਂ ਉਹਦੇ ਬਣੇ ਫਿਰਦੇ ਜੇ ਨਾ ਚਮਚੇ ਤੇ ਸਾਡੇ ਬੰਦਿਆਂ ਨੂੰ ਡਰਾਉਣ ਧਮਕਾਉਣ ਡਏ ਜੇ, ਹਮਲੇ ਕਰਨਾ ਚਾਹੁੰਦੇ ਜੇ, ਇਹ ਗੱਲ ਸੋਚ ਲਿਓ। ਭਾਈ ਬਲਵਿੰਦਰ ਸਿੰਘ ਰੰਘਰੇਟਾ ਰਿਪੋਰਟਰ, ਜੋ ਕਿ Dashmesh tarna dal ਦਾ ਸੁਲਤਾਨਵਿੰਡ ਤੋਂ, ਜਾਂ ਜਥੇਦਾਰ ਲਖਵਿੰਦਰ ਸਿੰਘ ਜਾਣੀਆਂ, ਜੋ ਕਿ ਜ਼ਿਲ੍ਹਾ ਜਥੇਦਾਰ ਸਾਡਾ ਅੰਮ੍ਰਿਤਸਰ ਦਾ, ਇਹ ਤਾਂ ਜਾਂ ਇਹਨਾਂ ਤੋਂ ਇਲਾਵਾ ਸਾਡੇ ਕਿਸੇ ਵੀ ਸਿੰਘ ਦਾ ਨੁਕਸਾਨ, ਥੋੜ੍ਹਾ ਝਰੀਟ ਵੀ ਆ ਗਈ ਤੇ ਤੁਸੀਂ ਜਿਹੜਾ ਆ ਆਪਣੀ ਤਿਆਰੀ ਕਰ ਲਿਓ, ਕਿਉਂਕਿ ਤੁਹਾਡੇ ਤੇ ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ, ਕਿਉਂਕਿ ਤੁਹਾਡੀਆਂ 4-5 ਦਿਨਾਂ ਤੋਂ ਸ਼ਿਕਾਇਤਾਂ ਜਿਹੜੀਆਂ ਆ ਰਹੀਆਂ ਹਨ, ਇਹ ਤੁਹਾਨੂੰ ਸਖਤ ਅਸੀਂ ਤਾੜਨਾ ਕਰਨਾ ਚਾਹੁੰਦੇ ਹਾਂ। ਬਾਕੀ ਜਿਹੜੀ ਡਰਨ ਡਰਾਉਣ ਦੀ ਗੱਲ ਆ, ਅਸੀਂ ਨਹੀਂ ਕਿਸੇ ਕੋਲੋਂ ਡਰਦੇ ਡੁਰਦੇ। ਅਸੀਂ ਬਾਬਾ ਜੀਵਨ ਸਿੰਘ ਦੀ ਵਾਰਸ ਆਂ, ਬਾਬਾ ਜੀ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੇ ਵਾਰਸ ਆਂ। ਅਸੀਂ ਐਵੇਂ ਨਹੀਂ ਕੋਈ ਤੁਰੇ ਫਿਰਦੇ ਜਾਂ ਚੋਲੇ ਪਾ ਕੇ ਤੇ ਨਵੇਂ ਤੁਰੇ ਫਿਰਨ ਡਏ ਆਂ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਆਂ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਅਸੀਂ ਡਰਾਉਂਦੇ ਜੇ ਤੇ ਨਾ ਕਿਸੇ ਕੋਲੋਂ ਅਸੀਂ ਡਰਦੇ ਜੇ। ਜੇ ਕਿਸੇ ਨੇ ਕੋਈ ਵੇਖਣਾ ਤੇ ਸਾਡੇ ਨਾਲ ਟਾਈਮ ਪਾ ਕੇ ਵੇਖ ਲੇ, ਅਸੀਂ ਮੈਦਾਨ ਚ ਆਣ ਕੇ ਵੇਖ ਲੇ ਸਾਡੇ ਨਾਲ। ਬਾਕੀ ਮੈਂ ਇਹ ਗੱਲ ਦੁਬਾਰਾ ਫਿਰ ਕਹਿਣਾ, ਜੇਕਰ ਭਾਈ ਬਲਵਿੰਦਰ ਸਿੰਘ ਰੰਘਰੇਟਾ ਸੁਲਤਾਨਵਿੰਡ ਜਾਂ ਜੇਕਰ ਜਥੇਦਾਰ ਲਖਵਿੰਦਰ ਸਿੰਘ ਜਾਣੀਆਂ ਦੇ ਉੱਤੇ ਕੋਈ ਵੀ ਕਿਸੇ ਕਿਸਮ ਦਾ ਹਮਲਾ ਹੋਇਆ ਜਾਂ ਕੋਈ ਝਰੀਟ ਵੀ ਉਹਨਾਂ ਨੂੰ ਆ ਗਈ, ਤੇ ਆਪਣੀ ਤੁਸੀਂ ਤਿਆਰੀ ਕਰ ਲਿਓ, ਤੁਹਾਡੇ ਤੇ ਪੂਰੀ ਠੋਕ ਕੇ ਜਿਹੜੀ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ, ਠੀਕ ਹੈ। ਬਾਕੀ ਅਸੀਂ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਅਤੇ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਧਿਆਨ ਦੇ ਵਿੱਚ ਸਾਰਾ ਇਹ ਜਿਹੜਾ ਆ, ਜੋ ਸਾਡੇ ਮੁਕੱਦਮੇ ਚੱਲਦੇ ਆ ਦਲ ਪੰਥ ਦੇ, ਤੁਹਾਡੇ ਧਿਆਨ ਦੇ ਵਿੱਚ ਹਨ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਵੀ, ਡੀਜੀਪੀ ਪੰਜਾਬ ਦੇ ਵੀ। ਤੁਹਾਨੂੰ ਵੀ ਇਹੀ ਅਸੀਂ ਕਹਿਣਾ ਚਾਹੁੰਦੇ ਆ, ਇਹ ਬੰਦਿਆਂ ਤੋਂ ਸਖਤ ਜਿਹੜਾ ਨੋਟਿਸ ਲੈ ਕੇ ਇਹਨਾਂ ਨੂੰ ਜਿਹੜਾ ਆ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਤੇ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਜਾਵੇ, ਕਿਉਂਕਿ ਇਹ ਜੋ ਹੁਣ ਸਾਨੂੰ ਧਮਕੀਆਂ ਸਾਡੇ ਬੰਦਿਆਂ ਨੂੰ ਦੇ ਰਹੇ ਆ, ਸਾਡੇ ਕੋਲ ਸਾਰੀਆਂ ਇਹਨਾਂ ਦੀਆਂ ਰਿਕਾਰਡਿੰਗਾਂ, ਸਾਡੇ ਕੋਲ ਸਾਰੇ ਇਹਨਾਂ ਦੇ ਸਾਰੇ ਪ੍ਰੂਫ ਜਿਹੜੇ ਆ, ਉਹ ਸਾਡੇ ਕੋਲ ਆ ਚੁੱਕੇ ਹਨ। ਬਾਕੀ ਥੋੜ੍ਹੇ ਹੀ ਦਿਨਾਂ ਦੇ ਅੰਦਰ ਜਿਹੜੀ ਆ ਮੀਟਿੰਗ ਕੀਤੀ ਜਾਊਗੀ। ਹੋ ਸਕਦਾ ਕੱਲ੍ਹ ਜਿਹੜੀ ਆ ਉਹ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਮੁੱਖ ਹੈੱਡਕੁਆਟਰ ਜਿਹੜਾ ਰੰਘਰੇਟਾ ਜਥੇਬੰਦੀਆਂ ਦਾ ਮੁੱਖ ਹੈੱਡਕੁਆਟਰ ਝਬਾਲ ਰੋਡ ਅੰਮ੍ਰਿਤਸਰ ਵਿਖੇ ਇੱਕ ਮੀਟਿੰਗ ਵਿਸ਼ੇਸ਼ ਜਿਹੜੀ ਆ ਉਹ ਰੱਖ ਰਹੇ ਆ ਕੱਲ੍ਹ। ਉਹਦੇ ਵਿੱਚ ਜਿਹੜਾ ਇਹ ਕਾਨੂੰਨੀ ਕਾਰਵਾਈ ਕਰਨ ਸੰਬੰਧੀ ਜਿਹੜੀ ਸਾਰੀਆਂ ਜਿਹੜੀਆਂ ਇਹ ਜਿਹੜੀਆਂ ਚਰਚਾ ਅਸੀਂ ਕੀਤੀ ਜਾਵੇਗੀ। ਬਾਕੀ ਜਿਹੜੀ ਆ ਸਰਕਾਰ ਨੂੰ ਇਹੀ ਗੱਲ ਕਹਿਣਾ ਚਾਹੁੰਦੇ, ਸਖਤ ਤੋਂ ਸਖਤ ਇਹਨਾਂ ਤੇ ਨੋਟਿਸ ਲੈ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।